ਲੋ ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਬਹੁਤ ਵਧੀਆ ਹੋਣਗੇ। ਤੇ ਲਓ ਜੀ, ਅੱਜ ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਨਾ ਆਪਣੇ ਚੈਨਲ ਨੂੰ ਪਹਿਲਾਂ ਸਬਸਕ੍ਰਾਈਬ ਕਰ ਲਿਓ, ਠੀਕ ਹੈ? ਤੇ ਹੁਣ ਆਪਾਂ ਬਈ ਜਿਹੜੇ ਬੱਚੇ ਆਪਣੇ ਵੱਡੇ ਹੋਏ ਆ ਹਨਾ, ਜਿਹੜੇ ਬੱਚੇ ਆਪਣੇ ਦੋ ਹਜ਼ਾਰ ਪੱਚੀ ਵਾਲੇ ਆ, ਆਪਾਂ ਇਹਨਾਂ ਨੂੰ ਅਲੱਗ ਕਰਾਂਗੇ। ਤੇ ਉਹ ਤੁਹਾਨੂੰ ਮੈਂ ਦੱਸ ਦਿੰਦਾ ਕਿਹੜੇ ਕਿਹੜੇ ਅਲੱਗ ਕਰਨੇ ਆ। ਤੇ ਬਾਕੀ ਆਪਣੇ ਤੀਜੇ ਖੁੱਡੇ ਦੇ ਵਿੱਚ ਨਾ ਮਤਲਬ ਜ਼ਿਆਦੇ ਆ ਉਹ ਜਾਨਵਰ, ਮਤਲਬ ਕਬੂਤਰੀਆਂ ਜ਼ਿਆਦੀਆਂ ਵਾ, ਅੱਧੀਆਂ ਵੱਡੀਆਂ ਕਬੂਤਰੀਆਂ ਤੇ ਅੱਧੀਆਂ ਆਪਣੀਆਂ ਹੈਗੀਆਂ ਦੂਸਰੀਆਂ, ਕੀ ਨਾਮ ਲੈਂਦੇ ਆ, ਬੱਚੇ, ਠੀਕ ਹੈ? ਉਹਨਾਂ ਨੂੰ ਆਪਾਂ ਕਰਾਂਗੇ ਅਲੱਗ। ਜਿਹੜੇ ਆਪਣੇ ਐਤਕੀ ਦੋ ਹਜ਼ਾਰ ਪੱਚੀ ਵਾਲੇ, ਉਹਨਾਂ ਨੂੰ ਅਲੱਗ ਕਰ ਦਾਂਗੇ, ਜਿਹੜੇ ਆਪਣੇ ਪੁਰਾਣੇ ਆ ਉਹ ਉਵੇਂ ਹੀ ਰਹਿਣਗੇ, ਠੀਕ ਹੈ? ਆਹ ਦੇਖ ਲਓ। ਤੇ ਪਹਿਲਾਂ ਡੰਡਾ ਇਹਨਾਂ ਨੇ ਡੇਗੀ ਬੈਠੇ, ਇਹ ਸੈੱਟ ਕਰ ਦਈਏ ਫਿਰ ਆਪਾਂ, ਫਿਰ ਤੁਹਾਨੂੰ ਮੈਂ ਦਿਖਾਉਣਾ ਕਿਹੜੇ ਕਿਹੜੇ ਕਬੂਤਰ ਆਪਾਂ ਅਲੱਗ ਕਰਨੇ ਆ। ਉਹਨਾਂ ਨੂੰ ਨਾਲੇ ਅਲੱਗ ਕਰਦੇ ਆ, ਨਾਲੇ ਉਹ ਕਬੂਤਰਾਂ ਦਾ ਆਪਾਂ ਸ਼ੌਂਕ ਕਰਾਉਣੇ ਆ, ਠੀਕ ਹੈ? ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ। ਤੇ ਬਾਕੀ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਲਦੀ ਤੋਂ ਜਲਦੀ ਹਨਾ, ਵੀਡੀਓ ਉੱਡ ਵੀ ਨਾ ਜਾਵੇ। ਤੇ ਫਿਰ ਆਪਾਂ ਹੁਣ ਇਹਨੂੰ ਡੰਡਾ ਸੈੱਟ ਕਰਦੇ ਹਾਂ ਤੇ ਫਿਰ ਤੁਹਾਨੂੰ ਦਿਖਾਉਣਾ ਸਾਰੇ ਵੀਰ ਭਰਾਵਾਂ ਨੂੰ। ਲਓ ਬਈ, ਆਪਾਂ ਡੰਡਾ ਦਾ ਕਰਤਾ ਸੈੱਟ। ਇਹ ਨਾ ਮਾੜਾ ਜਿਹਾ ਡਿੱਗ ਜਾਂਦਾ ਯਾਰ, ਢਿੱਲਾ ਆ। ਤੇ ਆਪਾਂ ਫੱਟੀਆਂ ਫੁੱਟੀਆਂ ਲਿਆਏ ਆ, ਆਪਾਂ ਫੱਟੀਆਂ ਵੀ ਲਾਵਾਂਗੇ ਕਿਸੇ ਦਿਨ, ਠੀਕ ਹੈ? ਤੇ ਪਹਿਲਾਂ ਜਿਹੜੀ ਇਹ ਆਪਣੇ ਬੱਚੇ ਆਪਾਂ ਉਹਨਾਂ ਨੂੰ ਅਲੱਗ ਕਰ ਦਿੰਨੇ ਆ, ਕਿਉਂਕਿ ਆਪਣੇ ਜਿਹੜੇ ਵਿਚਾਲੜੇ ਖੁੱਡੇ ਦੇ ਵਿੱਚ ਉਹ ਤੁਹਾਨੂੰ ਮੈਂ ਦਿਖਾ ਦਿੰਨਾ। ਇੱਧਰ ਆਪਣੇ ਸਾਰੇ ਬੱਚੇ ਹੀ ਰਹਿ ਗਏ ਆ ਤੇ ਬਾਕੀ ਆ ਇੱਕ ਜੋੜਾ ਰਹਿ ਗਿਆ। ਇਹ ਜੋੜਾ ਆਪਾਂ ਤਾਂ ਨਹੀਂ ਹਜੇ ਅਲੱਗ ਕਰਦੇ ਪਏ ਆ, ਬੱਚਾ ਛੋਟਾ ਵਾ। ਹੁਣ ਇਹ ਵੀ ਛਤਰੀ ਤੇ, ਬਹੁਤ ਸੋਹਣੀ ਛਤਰੀ ਤੇ ਨਾ ਆਪਣੇ ਡੰਡੇ ਤੇ ਬਹਿਣ ਲੱਗ ਗਿਆ, ਠੀਕ ਹੈ? ਬਸ ਹੋਰ ਦਸਾਂ ਕੁ ਦਿਨਾਂ ਨੂੰ ਆਪਾਂ ਵੀ ਜੋੜੇ ਅਲੱਗ, ਜਿਹੜਾ ਇੱਕ ਜੋੜਾ ਹੈਗਾ ਆਪਾਂ ਇਹ ਅਲੱਗ ਕਰ ਦਾਂਗੇ, ਠੀਕ ਹੈ? ਤੇ ਹੁਣ ਆਪਾਂ ਪਹਿਲਾਂ ਜਿਹੜੇ ਆਪਣੇ ਆ ਬੱਚੇ ਹੈਗੇ ਆ ਦੋ ਹਜ਼ਾਰ ਪੱਚੀ ਵਾਲੇ, ਉਹਨਾਂ ਨੂੰ ਅਲੱਗ ਕਰ ਦਿੰਦੇ ਆ। ਜਿਹੜੇ ਆਪਣੇ ਪੁਰਾਣੇ ਸੀਜ਼ਨ ਵਾਲੇ, ਉਹ ਆਪਣੇ ਇੱਧਰ ਹੀ ਰਹਿਣਗੇ, ਠੀਕ ਹੈ? ਉਹ ਜਿਹੜੇ ਹੁਣ ਤੇ ਕੀ ਆਪਾਂ ਕਢਾਏ ਆ ਹਨਾ, ਉਹ ਆਪਾਂ ਅਲੱਗ ਕਰ ਦਿੰਨੇ ਆ। ਉਹ ਤੁਹਾਨੂੰ ਮੈਂ ਨਾਲੇ ਦਿਖਾ ਦਿਖਾ ਅਲੱਗ ਕਰੀ ਜਾਣਾ ਤੇ ਨਾਲੇ ਫਿਰ ਨਾਲੇ ਤੁਸੀਂ ਸ਼ੌਂਕ ਕਰੀ ਜਾਇਓ, ਠੀਕ ਹੈ? ਬਾਕੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਨੂੰ। ਜਿਹੜੇ ਵੀਰ ਭਰਾ ਨੇ ਲਾਈਕ ਨਹੀਂ ਕੀਤਾ, ਲਾਈਕ ਵੀ ਜ਼ਰੂਰ ਕਰ ਦਿਓ। ਤੇ ਪਹਿਲਾ ਬੱਚਾ ਆ ਗਿਆ ਆਪਣਾ ਬਾਈ ਜੀ, ਆਹ ਲਾਲ ਚੀਨਾ, ਆਹ ਦੇਖ ਲਓ। ਬਾਕੀ ਇੱਕ ਸੈਕਿੰਡ, ਮੈਂ ਬਾਹਰ ਜਾ ਕੇ ਦਿਖਾਉਣਾ ਵਾ, ਠੀਕ ਹੈ? ਥੋੜਾ ਸਾਫ਼ ਦਿਖ ਜੂਗਾ। ਇੱਕ ਮਿੰਟ, ਮੈਨੂੰ ਸੈੱਟ ਕਰ ਲੈਣ ਦਿਓ। ਇਹਨੂੰ ਵੀ ਝਾੜ ਪਿਆ ਹੋਇਆ ਵਾ। ਲਓ ਜੀ, ਆਹ ਬੱਚਾ ਵਾ, ਦੇਖ ਲਓ ਸਾਰੇ ਵੀਰ ਭਰਾ। ਤੇ ਇਹਨੂੰ ਛੱਡਦੇ ਆ ਆਪਾਂ। ਲਓ ਜੀ, ਹੁਣ ਛੱਡਣ ਲੱਗਿਆ ਆਪਾਂ। ਚਲੋ ਜੀ, ਚੱਲ ਗਿਆ ਇਹ ਤਾਂ, ਇੱਕ ਤਾਂ ਚੱਲ ਗਿਆ ਵਾ। ਤੇ ਹੁਣ ਆਪਾਂ ਦੂਸਰਾ ਫੜ ਕੇ ਲਿਆਉਣੇ ਆ। ਲਓ ਵੀ ਭੇੜੀਏ ਬਾਹਰ, ਫਿਰ ਕਈ ਵਾਰ ਕਬੂਤਰ ਵੀ ਬਾਹਰ ਨਿਕਲ ਜਾਂਦੇ ਆ। ਆ ਜਾ ਸ਼ੇਰਾ। ਆਪਣਾ ਆ ਗਿਆ ਬਰੜਾ ਕਬੂਤਰ। ਇਹ ਉਹਦੇ ਹਾਣੋ ਹਾਣੀ ਆ ਜਿਹੜਾ ਆਪਾਂ ਹੁਣੇ ਛੱਡਿਆ ਆ, ਇਹ ਉਹਦੇ ਹਾਣੋ ਹਾਣੀ ਵਾਲਾ ਵਾ। ਇਹਦੀ ਇੱਕ ਇੱਧਰੋਂ ਬਰੜੀ ਆ ਤੇ ਇੱਧਰੋਂ ਖੱਟੀ ਆ, ਕੱਚੀ ਪੀਲੀ ਅੱਖ ਇੱਧਰੋਂ ਆ, ਦੇਖ ਲਓ। ਬਾਕੀ ਆ ਨੌਂਦਰਾਂ ਦੇਖ ਲਓ। ਬਾਕੀ ਇਹਦੇ ਮਾੜੇ ਮਾੜੇ ਕਾਲੇ ਕਾਲੇ ਪੂੰਝੇ ਦੇ ਦਾਗ ਆ। ਪਰ ਇਹ ਕਬੂਤਰ ਜਿੰਨੇ ਵਾਰੀ ਮੈਂ ਉਡਾਇਆ ਨਾ, ਸਾਰੇ ਵਾਰੀ ਰਾਤ ਨੂੰ ਬਾਹਰ ਹੀ ਰਿਹਾ ਵਾ ਆਪਣਾ ਜਿਹੜਾ ਬੱਚਾ। ਤੇ ਚਲੋ ਜੀ, ਅਗਲੇ ਦਿਨ ਵਾਪਸ ਆਉਂਦਾ ਸੀ ਇਹ।
ਚਲੋ ਜੀ, ਇਹ ਵੀ ਡਿੱਗ ਗਿਆ ਆਪਣੇ ਡੰਡੇ ਤੇ ਜਾ ਕੇ। ਬਾਕੀ ਹੁਣ ਸਾਰੇ ਵਧੀਆ ਨਾਲੇ ਖੁਸ਼ ਰਹਿਣਗੇ ਹਨਾ, ਇਹ ਵੀ ਬੱਚੇ ਜਿਹੜੇ ਪਹਿਲਾਂ ਵਾਲੇ ਆ। ਤੇ ਫਿਰ ਦੇਖਿਓ ਹੁਣ ਤਾਂ ਇੱਧਰ ਦੇਖਿਓ ਵੀ ਮਤਲਬ ਕਿੰਨਾ ਕੁ ਰਸ਼ ਆ, ਤੋਂ ਬਾਅਦ ਵੇਖਿਓ ਕਿੰਨਾ ਰਸ਼ ਪੈਂਦਾ ਇਹਦੇ ਵਿੱਚ, ਖੁੱਡੇ ਦੇ ਵਿੱਚ। ਇੱਧਰ ਤਾਂ ਬਹੁਤ ਰਸ਼ ਪਾਇਆ ਪਿਆ, ਉੱਧਰ ਡੰਡਿਆਂ ਤੇ, ਇੱਧਰ ਚਾਰ ਪੰਜ ਡੰਡੇ ਲਾਏ, ਚਾਰਾਂ ਪੰਜਾਂ ਡੰਡਿਆਂ ਤੇ ਹੁੰਦਾ, ਅੱਧੇ ਆਪਣੇ ਬੱਚੇ ਹੇਠਾਂ ਬੈਠੇ ਹੁੰਦੇ ਆ। ਤੇ ਹੁਣ ਆ ਜਾਈਏ, ਕਿਹੜਾ ਫੜੀਏ ਹੁਣ ਆਪਾਂ? ਆ ਕਾਲੀ ਪੂਛ ਦਾ ਆ ਗਿਆ ਜਿਹੜਾ ਆਪਣਾ, ਕਾਲੇ ਚੀਨੇ ਜਿਹੜੇ ਆਪਣੇ ਵੱਡੇ ਆ ਹਨਾ, ਉਹਨਾਂ ਦਾ ਬੱਚਾ ਇਹ। ਇਹਨੂੰ ਵੀ ਬਾਹਰ ਜਾ ਕੇ ਦਿਖਾਉਣਾ, ਅੰਦਰ ਨਾ ਥੋੜੀ ਰੋਸ਼ਨੀ ਜੀ ਪੈ ਜਾਂਦੀ ਤਾਂ ਨਹੀਂ ਸਾਫ਼ ਦਿਖਦਾ। ਲਓ ਜੀ, ਥੋੜਾ ਜਿਹਾ ਆਪਾਂ ਵਾਈਟ ਐਂਗ ਕਰ ਲਿਆ, ਸਾਫ਼ ਦਿਖ ਜੇ ਜਿਹੜਾ। ਲਓ, ਇਹ ਵੀ ਛੱਡ ਦੇ। ਇਹ ਛਤਰੀ ਤੇ ਨਹੀਂ ਆਉਂਦਾ ਪਰ ਉੱਡਦਾ ਸਹੀ ਆ ਬੱਚਾ ਆਪਣਾ। ਚਲੋ ਜੀ, ਇਹ ਵੀ ਗਿਆ। ਤਿੰਨ ਛੱਡਤੇ ਆਪਾਂ। ਤੇ ਹੁਣ ਆਪਾਂ ਫੜਦੇ ਹਾਂ ਜਿਹੜੇ ਦੋ ਆਪਣੇ ਤਿੰਨ ਹੇਠਾਂ ਬੈਠੇ ਆ, ਆ ਲਾਲ ਚੀਨੇ ਆ ਤਿੰਨੇ, ਤਿੰਨੇ ਇਹ ਫੜਾਂਗੇ, ਠੀਕ ਹੈ। ਤੇ ਬਾਕੀ ਇੱਕ ਉਹ ਜਿਹੜਾ ਪਿੱਛੇ ਬੈਠਾ ਹੈ ਉਹਨੂੰ ਫੜਾਂਗੇ, ਇੱਕ ਆ ਕਾਲੇ ਚੀਨੇ ਨੂੰ ਫੜਾਂਗੇ, ਠੀਕ ਹੈ। ਇੱਕ ਉਹ ਜਿਹੜਾ ਉਹ ਪਿੱਛੇ ਲੜੀ ਜਾਂਦਾ ਉਹਨੂੰ ਫੜਾਂਗੇ। ਬਾਕੀ ਇੱਕ ਅੱਧਾ ਮੈਂ ਹੋਰ ਦੇਖਦਾ ਕਿਹੜਾ ਵਾ। ਤੇ ਬਾਕੀ ਵੀਡੀਓ ਦੇ ਨਾਲ ਬਣੇ ਰਹੋ, ਆਪਾਂ ਇਹਨਾਂ ਨੂੰ ਛੱਡ ਲਈਏ ਫਿਰ, ਫਿਰ ਤੁਹਾਨੂੰ ਮੈਂ ਦਿਖਾਉਣਾ, ਠੀਕ ਹੈ। ਸਾਰਿਆਂ ਨੂੰ ਫੜ ਫੜ ਦਿਖਾ ਦਾਂਗੇ। ਇੱਕ ਵਾਰੀ ਉੱਧਰ ਕਰ ਲਈਏ ਆਪਾਂ ਸ਼ਿਫਟ, ਫਿਰ ਦਿਖਾਉਣੇ ਆ। ਤੇ ਲਓ ਜੀ, ਆਪਾਂ ਕਬੂਤਰੀਆਂ ਅਲੱਗ ਕੱਢ ਲਈਆਂ, ਜਿਹੜੇ ਐਤਕੀ ਬੱਚੇ ਆਪਣੇ ਉਹ ਸਾਰੇ ਕੱਢ ਲਏ ਆਪਾਂ, ਅਲੱਗ ਕਰ ਲਏ ਆ। ਇਹ ਆਪਣੇ ਹੈਗੇ ਆ ਹੁਣ ਸਾਰੇ ਪਿਛਲੇ ਸੀਜ਼ਨ ਵਾਲੇ ਅੱਧੇ ਅੱਧੇ ਆਪਣੀਆਂ ਵੱਡੀਆਂ ਮੇਨ ਕਬੂਤਰੀਆਂ ਵਾ, ਠੀਕ ਹੈ। ਉਹ ਜਿਹੜੇ ਤਾਂ ਆਪਣੇ ਪਿਛਲੇ ਸੀਜ਼ਨ ਵਾਲੇ ਦੋ ਤਿੰਨ ਹੀ ਹੋਣਗੇ, ਜ਼ਿਆਦੇ ਨਹੀਂ ਹੋਣਗੇ। ਜਿਵੇਂ ਇੱਕ ਆ ਬੈਠਾ ਹਨਾ, ਬਾਕੀ ਇੱਕ ਅੱਧੇ ਉਹ ਪਿੱਛੇ ਪਿੱਛੇ ਉਹ ਬੈਠੇ ਪਏ, ਉਹ ਵੇ ਉਹ ਬੈਠੇ ਆ। ਬਾਕੀ ਇਹਨਾਂ ਦੀ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਮੈਂ ਦੱਸੂਗਾ, ਤੁਹਾਨੂੰ ਪਤਾ ਨਹੀਂ ਚੱਲਣਾਗਾ, ਠੀਕ ਹੈ। ਹੁਣ ਇੱਧਰ ਨਾਲੇ ਥੋੜਾ ਜਿਹਾ ਗੈਪ ਘੱਟ ਰਹਿ ਗਿਆ ਯਾਰ ਹਨਾ, ਵਧੀਆ ਹੁਣ ਬਹਿ ਜਿਆ ਕਰਨਗੇ ਵਧੀਆ ਸੌਖੇ, ਨਾਲੇ ਸਾਹ ਸੌਖਾ ਆਇਆ ਕਰੂ ਇਹਨਾਂ ਨੂੰ ਵੀ, ਠੀਕ ਹੈ। ਹੁਣ ਉੱਧਰ ਦਿਖਾ ਦਿੰਦਾ ਤੁਹਾਨੂੰ ਜਿਹੜੇ ਆਪਾਂ ਸ਼ਿਫਟ ਕਰਤੇ ਆ, ਉਹ ਦਿਖਾ ਦਈਏ ਤੁਹਾਨੂੰ ਹੁਣ। ਤੇ ਲਓ ਬਈ, ਆਹ ਸ਼ਿਫਟ ਕਰਤੇ ਆਪਾਂ। ਉਹ ਭੈਣ ਖੋਰੂ ਪਾਈ ਜਾਂਦਾ, ਇਹਨੂੰ ਅਲੱਗ ਕਰਨਾ ਹੀ ਪੈਣਾ ਇਹਨਾਂ ਨੂੰ। ਐਵੇਂ ਕਬੂਤਰੀਆਂ ਕਈ ਵਾਰ ਮਸਤ ਹੁੰਦੀਆਂ ਹਨ ਬੱਚੇ ਬੁੱਚੇ, ਜਿਵੇਂ ਆਵੇ ਹੁਣ ਮਸਤ ਹੋਈ ਜਾਂਦੀ ਆ। ਆਪਾਂ ਇਹਨੂੰ ਅਲੱਗ ਇਹਨੂੰ ਵੀ ਕਰ ਦਿੰਦੇ ਆ ਤੇ ਉਹ ਕਬੂਤਰੀ ਨੂੰ ਵੀ ਅਲੱਗ ਕਰ ਦਿੰਦੇ, ਨਹੀਂ ਤਾਂ ਕਬੂਤਰੀ ਵਿੱਚ ਛੱਡ ਦਿੰਦੇ ਆ, ਬੱਚੇ ਨੂੰ ਤਾਂ ਪਾਲ ਹੀ ਦਊਗੀ ਹਨਾ ਉਹ। ਤੇ ਬਾਕੀ ਆਹ ਦੇਖ ਲਓ, ਆਹ ਆਪਣੇ ਸਾਰੇ ਬੱਚੇ ਆ। ਆਹ ਦੇਖ ਲਓ ਹੁਣ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ, ਚੌਦਾਂ ਬੱਚੇ ਆਪਾਂ ਐਤਕੀ ਦੇ ਕਢਾਏ ਹੋਏ ਆ ਬਈ। ਅੱਧੇ ਆਪਾਂ ਦੇਤੇ ਸੀ, ਆਏ ਸੀਗੇ ਭਰਾ ਆਪਣੇ, ਉਹਨਾਂ ਨੂੰ ਆਪਾਂ ਦੇਤੇ ਸੀ। ਉਹ ਆਪਾਂ ਸਿੱਧਾ ਕੰਮ ਤੋਂ ਆਣ ਕੇ ਹੀ ਆਪਾਂ ਕਬੂਤਰ ਦਿੱਤੇ ਸੀ ਉਹਨਾਂ ਨੂੰ। ਫੋਨ ਹੈ ਨਹੀਂ ਸੀ ਮੇਰੇ ਕੋਲੇ, ਠੀਕ ਆ। ਇਹ ਤੈਨੂੰ ਪਤਾ ਜਿਹੜੇ ਤੇ ਆਪਾਂ ਵੀਡੀਓ ਬਣਾਈ ਦੀ ਆਪਣੇ ਭਰਾ ਦਾ ਫੋਨ ਆ ਤੇ ਉਹਦੇ ਕੋਲੇ ਹੁੰਦਾ ਉਦੋਂ ਹਨਾ ਫੋਨ। ਫਿਰ ਆਪਾਂ ਕੰਮ ਤੋਂ ਆ ਕੇ ਸਿੱਧਾ ਫਿਰ ਆਪਾਂ ਉਹਨੂੰ ਕਬੂਤਰ ਦੇ ਦਿੱਤੇ ਤੇ ਆਪਾਂ ਜਾ ਵੜੇ ਕੰਮ ਤੇ ਫਿਰ ਦੂਰੀ ਯਾਰ, ਠੀਕ ਹੈ। ਆਪਾਂ ਨੂੰ ਕੰਮ ਤੇ ਛੱਡ ਆਇਆ ਸੀ। ਆਹ ਬੱਚੇ ਆ ਆਪਣੇ, ਬਾਕੀ ਮੈਨੂੰ ਦੱਸਿਓ ਕਮੈਂਟ ਕਰਕੇ ਹਾਂ ਵੀ ਕਿਵੇਂ ਦੇ ਲੱਗੇ ਆ। ਬਾਕੀ ਇੱਕ ਵਾਰੀ ਮੈਂ ਫੇਰ ਸ਼ੌਂਕ ਕਰਾ ਦੇਣਾ, ਅੱਧੇ ਬੱਚਿਆਂ ਦਾ ਕਰਾਇਆ ਸੀਗਾ, ਅੱਧਿਆਂ ਦਾ ਮੈਂ ਨਹੀਂ ਕਰਾਇਆ ਹਨਾ। ਆਹ ਦੇਖ ਲਓ ਇੱਕ ਵਾਰੀ, ਆਇਆ ਬਈ ਓਏ, ਖੱਟੀਆਂ ਅੱਖਾਂ ਦਾ ਲਾਲ ਚੀਨਾ। ਆ ਬੱਚੇ ਆਪਣੇ ਉਹੀ ਆ ਛੋਟੂ ਜਿਹੜੇ ਵਿਚਾਲੜੇ ਖੁੱਡੇ ਵਾਲੀ ਆ, ਆ ਵੀ ਉਹੀ ਆ, ਆ ਬੱਚਾ ਵੀ ਉਹੀ ਆ। ਹੁਣ ਇਹ ਵੀ ਡੰਡੇ ਤੇ ਬੈਠਣ ਲੱਗ ਗਿਆ। ਆ ਬੱਚਾ ਤੁਹਾਨੂੰ ਮੈਂ ਦਿਖਾਈ ਦਿੱਤਾ ਸੀ, ਆ ਬੱਚਾ ਨਹੀਂ ਦਿਖਾਇਆ ਆਪਾਂ, ਦੇਖ ਲਓ ਇਹ ਵੀ। ਇੱਕ ਮਿੰਟ ਮੈਂ ਸਾਰੇ ਇੱਕ ਹੀ ਦਿਖਾ ਦਿੰਦਾ। ਲਓ, ਇਹ ਵੀ ਸਹੀ ਆ। ਹੁਣ ਹੋ ਗਈ। ਅੰਦਰੋਂ ਅੰਦਰੋਂ ਸਾਫ਼ ਆਉਂਦੀ ਆ ਯਾਰ, ਬਾਹਰੋਂ ਸਾਫ਼ ਦੇਖਦਾ ਕਬੂਤਰ ਨਾ, ਅੰਦਰ ਨਾ ਥੋੜਾ ਸਾਫ਼ ਨਹੀਂ ਦੇਖਦਾ। ਦੇਖ ਜਾ ਮਾਮਾ, ਜ਼ੂਮ ਕੀ ਹੋਣ ਲੱਗ ਗਿਆ। ਇੱਕ ਮਿੰਟ, ਲਓ ਜੀ ਹੁਣ ਦੇਖੋ, ਇੱਕ ਆ ਬੱਚਾ ਕਾਲੀ ਨੋਕ ਦਾ, ਖੱਟੀਆਂ ਅੱਖਾਂ ਦਾ। ਚੱਲ ਬਈ, ਬਾਕੀ ਆਪਣੇ ਆ ਬੱਚੇ ਹੇਠਾਂ ਬੈਠੇ, ਇਹਨਾਂ ਨੂੰ ਵੀ ਫੜ ਕੇ ਦਿਖਾ ਦਿੰਦਾ ਜਾਂ ਮੈਂ ਨੇੜੇ ਕਰਕੇ ਦਿਖਾ ਦਿੰਦਾ। ਲਓ ਫਿਰ ਦੇਖੋ ਫਿਰ, ਆ ਬੱਚੇ ਆ ਦੋਨੋਂ, ਆਹ ਵਾਲੇ ਆ, ਅੱਧੇ ਆ ਬੈਠੇ, ਆ ਬੈਠੇ, ਠੀਕ ਹੈ। ਛੇ ਕਬੂਤਰ ਆਪਣੇ ਹੇਠਾਂ ਬੈਠੇ ਹੋਏ ਆ ਆਹ ਵਾਲੇ, ਤੇ ਬਾਕੀ ਅੱਧੇ ਆਪਣੇ ਆਪ ਉੱਪਰ ਉੱਪਰ ਬੈਠੇ ਪਏ ਆ। ਆਹ ਦੇਖ ਲਓ, ਵਧੀਆ ਹੁਣ ਇੱਧਰ ਬੈਠੇ ਰਹਿਣਗੇ, ਉਡਾ ਡੂ ਲਿਆ ਕਰਾਂਗੇ ਇਹਨਾਂ ਨੂੰ ਵੀ ਕਈ ਵਾਰ ਹਨਾ, ਮੁੰਡਿਆਂ ਨੂੰ ਭੁਲੇਖਾ ਲੱਗ ਜਾਂਦਾ ਕਿਹੜੇ ਹੈਗੇ ਆ ਕਿਹੜੇ ਨਹੀਂ ਹੈਗੇ। ਹੁਣ ਨਾਲੇ ਉਹਨਾਂ ਨੂੰ ਸੌਖਾ ਤਰੀਕਾ ਲੱਭ ਜਾ ਕਰੂਗਾ, ਨਾਲੇ ਇੱਧਰ ਹੀ ਤਾੜ ਲਿਆ ਕਰਨਗੇ ਹਨਾ। ਨਹੀਂ ਤੇ ਔਖੇ ਹੁੰਦੇ ਸੀ ਉੱਧਰ ਲੱਭਣਾ ਤਾੜਨਾ ਹਨਾ, ਨਾਲੇ ਜ਼ਿਆਦੇ ਕਬੂਤਰ ਹੁੰਦੇ ਕਈ ਉੱਧਰੋਂ ਨਿਕਲ ਜਾਂਦੇ ਸੀ ਬਾਹਰ। ਹੁਣ ਇੱਧਰੋਂ ਉੱਡਣ ਵਾਲੇ ਹੀ ਆ ਬਸ ਇੱਕ ਹਿਸਾਬ ਦੇ। ਬਾਕੀ ਜਿਹੜੇ ਪਿਛਲੇ ਸੀਜ਼ਨ ਵਾਲੇ ਆ ਉਹ ਵੀ ਆਪਾਂ ਬਾਹਰ ਕੱਢਾਂਗੇ, ਉਹ ਵੀ ਆਪਾਂ ਇੱਧਰ ਹੀ ਕਰ ਲਾਂਗੇ ਬਸ ਥੋੜੇ ਜਿਹੇ ਦਿਨਾਂ ਬਾਅਦ, ਜਦੋਂ ਆਪਣੇ ਹਿਸਾਬ ਸਾਰੇ ਬੱਚੇ ਸੈੱਟ ਹੋ ਗਏ ਹਨਾ। ਤੇ ਬਾਕੀ ਆਹ ਕਬੂਤਰ ਨੂੰ ਆਪਾਂ ਛੱਡ ਦਿੰਦੇ ਕਬੂਤਰਾਂ ਵਾਲੀ ਸਾਈਡ, ਕਬੂਤਰੀ ਆਪਣੀ ਇੱਧਰ ਹੀ ਰਹੂਗੀ ਜਿੰਨਾ ਚਿਰ ਥੋੜਾ ਜਿਹਾ ਬੱਚਾ ਹੋਰ ਨਹੀਂ ਵੱਡਾ ਹੁੰਦਾ ਆਪਣਾ ਆਹ ਵਾਲਾ। ਦੇਖ ਲਓ, ਇਹਦੀ ਆਪਾਂ ਵੀਡੀਓ ਵੀ ਪਾਈ ਹੋਈ ਆ, ਠੀਕ ਹੈ। ਹੁਣ ਡੰਡੇ ਤੇ ਤਾਂ ਬੈਠਣ ਲੱਗ ਗਿਆ ਵਾ ਹੌਲੀ ਹੌਲੀ, ਆਪੇ ਦਾਣਾ ਪਾਣੀ ਤਾਂ ਖਾਂਦਾ ਹੀ ਹੋਊਗਾ। ਬਾਕੀ ਚਲੋ ਆਪਾਂ ਇੱਕ ਦਿਨ ਆਪ ਵੇਖ ਅੱਖੀ ਦੇਖਾਂਗੇ ਨਾ, ਫੇਰ ਪਤਾ ਚੱਲ ਜਾਂਦਾ ਹੁੰਦਾ ਵਧੀਆ ਸਾਰਾ ਇੱਕ ਵਾਰੀ ਹਨਾ। ਤੇ ਬਾਕੀ ਠੀਕ ਆ ਬਾਈ ਜੀ, ਆਪਾਂ ਸਾਰੇ ਬੱਚੇ ਕਰਤੇ ਅਲੱਗ ਫਿਰ। ਬਾਕੀ ਮੈਨੂੰ ਦੱਸਿਓ ਕਮੈਂਟ 'ਚ, ਹਾਂਜੀ ਬਾਈ ਜੀ ਬੱਚੇ ਵਧੀਆ ਲੱਗੇ, ਕਿਵੇਂ ਲੱਗੇ ਹਨਾ, ਸਾਰਾ ਕੁਝ ਦੱਸਿਓ ਬਾਕੀ ਕਮੈਂਟ ਦੇ ਵਿੱਚ। ਬਾਕੀ ਆ ਆਪਣੇ ਬੱਚੇ ਸੀਗੇ ਦੋ ਹਜ਼ਾਰ ਪੱਚੀ ਵਾਲੇ, ਥੋੜੇ ਕਢਾਏ ਐਤਕੀ, ਪਿਛਲੀ ਵਾਰ ਤਾਂ ਆਪਾਂ ਸੱਠ ਕਢਾ ਲਏ ਸੀ ਹਨਾ। ਫਿਰ ਜ਼ਿਆਦਾ ਯਾਰ ਔਖਾ ਜਿਹਾ ਹੋ ਜਾਂਦਾ ਹਨਾ, ਵਗ ਜਾਂ ਜ਼ਿਆਦਾ ਹੁੰਦਾ ਵਾ। ਬਸ ਜਿੰਨੇ ਉੱਡਣੇ ਬਾਈ ਇਹਨਾਂ 'ਚੋਂ ਵੀ ਵਧੀਆ ਉੱਡ ਜਾਣਾ, ਜੇ ਨਹੀਂ ਉੱਡਣਾ ਜ਼ਿਆਦਿਆਂ 'ਚੋਂ ਨਹੀਂ ਉੱਡਣਾ ਹਨਾ। ਬਾਕੀ ਯਾਰ ਦਾਣੇ ਦੂਣੇ ਦਾ ਵੀ ਹਿਸਾਬ ਸੂਬ ਲਾਉਣਾ ਹੁੰਦਾ ਹਨਾ। ਤੇ ਬਾਕੀ ਠੀਕ ਆ ਬਾਈ ਜੀ, ਫਿਰ ਮਿਲਦੇ ਆ ਤੁਹਾਨੂੰ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ, ਤੇ ਬਣੇ ਰਹੋ ਵੀਡੀਓ ਦੇ ਨਾਲ ਸਾਰੇ ਵੀਰ ਭਰਾ, ਤੇ ਕਰਦੇ ਰਹੋ ਬਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜਿਹੜੇ ਵੀਰ ਭਰਾਵਾਂ ਨੇ ਨਹੀਂ ਕੀਤਾ। ਤੇ ਬਾਕੀ ਵੀਡੀਓ ਨੂੰ ਬਈ ਫੁੱਲ ਸਪੋਰਟ ਕਰਿਆ ਕਰੋ ਸਾਰੇ ਵੀਰ ਭਰਾ ਹਨਾ। ਆਪਾਂ ਨੂੰ ਵਿਊ ਵੀ ਬਹੁਤ ਘੱਟ ਆਉਣ ਲੱਗ ਗਏ ਹੁਣ, ਤੇ ਬਾਕੀ ਆਪਾਂ ਵੀਡੀਓ ਵੀ ਬਹੁਤ ਘੱਟ ਪਾਈ ਦੀਆਂ ਹਨਾ, ਕੀ ਪਤਾ ਤਾਂ ਵੀਰ ਘੱਟ ਆਪਾਂ ਨੂੰ ਵੇਂਹਦੇ ਆ। ਤੇ ਬਾਕੀ ਫੁੱਲ ਸਪੋਰਟ ਕਰੋ ਬਾਈ ਜੀ, ਫੇਰ ਹੀ ਵੀਡੀਓ ਪਾਇਆ ਕਰਾਂਗੇ ਹਨਾ। ਤੇ ਬਾਕੀ ਬਣੇ ਰਹੋ ਬਾਈ ਜੀ, ਸਾਰੇ ਵੀਰ ਭਰਾ ਆਪਣੇ ਚੈਨਲ ਨਾਲ ਜੁੜੇ ਰਿਹਾ ਕਰੋ। ਤੇ ਬਾਕੀ ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਟਾਟਾ ਬਾਈ ਸਾਰੇ ਵੀਰ ਭਰਾਵਾਂ ਨੂੰ।